ਮੈਂ ਹੈਰਾਨ ਇਸ ਗੱਲ ਤੇ ਕਿ ਬਟਿੰਡਾ ਪੁਲਿਸ ਇਨੀ ਨਰਦਈ ਹੋ ਗਈ ਚੌਕੀ ਇੰਚਾਰਜ ਨੇ ਇਸ ਬੀਬੀ ਨੂੰ ਲੰਮਿਆਂ ਪਾ ਕੇ ਇਹਦੇ ਉੱਪਰ ਇੱਕ ਕਸਮ ਨੂੰ ਬਿਠਾ ਕੇ ਇਹਦੀਆਂ ਪੈਰਾਂ ਦੀਆਂ ਤਲੀਆਂ ਨੂੰ ਕੁੱਟਿਆ ਤੇ ਵੀਡੀਓਜ਼ ਵੀ ਦਿਖ ਰਿਹਾ ਹੋਣਾ ਕਿ ਇਹਦੇ ਪੈਰ ਧਰਤੀ ਦੇ ਥੱਲੇ ਨਹੀਂ ਲੱਗ ਰਹੇ ਕਰੇ ਕੰਮ ਕਰਦੇ ਆ ਉਹਨਾਂ ਬਲੋ ਇਹਨਾਂ ਨੂੰ ਜਾਤੀਸ਼ੂਚਕ ਸ਼ਬਦ ਬੋਲਣਾ ਪੰਗੀ ਚੂੜੇ ਤੱਕ ਦੇ ਇਦਾਂ ਦੇ ਸ਼ਬਦ ਬੋਲ ਕੇ ਤੇ ਜੀ ਮੈਨੂੰ ਚੌਂਕੀ ਚੱਲ ਜਾ ਕੇ ਇੰਨਾਂ ਨੇ ਮੇਰੀ ਇੱਧੀ ਕੁੱਟ ਮਾਰ ਕੀਤੀ ਮੇਰੀਆਂ ਤੜੀਆਂ ਤੜੀਆਂ ਕੜੀਆਂ ਜਿਨ੍ਹਾਂ ਨੇ ਤੇ ਕੰਨ ਕੁੰਨ ਮੇਰੇ ਸੁਣਨ ਜਿਵੇਂ ਹੀ ਮੇਰਾ ਸਰੀਰ ਤੋੜਤਾ ਉਹਨਾਂ ਨੇ ਮੈਨੂੰ ਕੰਮ ਜੋ ਗਰੀ ਜਵਾਨੀ ਛੱਡਾ ਨਿੱਕੇ ਨਿੱਕੇ ਮੇਰੇ ਤਨ ਜਵਾਕ ਗਏ ਡਿਪੈਂਡੈਂਟ ਦੋ ਅਫਸਰਾਂ ਦੀ ਡਿਊਟੀ ਲਾਈ ਹੈ ਜੋ ਵੀ ਕਾਰਵਾਈ ਹੋਏਗੀ ਅਕੋਰਡਿੰਗਲੀ ਅਸੀਂ ਐਕਸ਼ਨ ਲਵਾਂਗੇ ਜੀ ਨਾਮ ਹੈ ਸੋਨੀਆ ਜੀ ਕਿਹੜਾ ਪਿੰਡ ਪਥਰਾਲਾ ਕੀ ਮਾਮਲਾ ਹੋਇਆ ਜੀ ਜਿਨ੍ਹਾਂ ਨੇ ਮੈਨੂੰ ਧੋਖੇ ਨਾਲ ਕਰੇ ਬੁਲਾ ਕੇ ਇਹਨਾਂ ਦਾ ਮੁੰਡਾ ਸੀ ਅੰਦਰ ਉਹਨਾਂ ਨੇ ਮੇਰੀ ਬਾਹ ਫੜ ਲਈ ਜਿਨ੍ਹਾਂ ਨੇ ਕੁੱਟ ਮਾਰਦੇ ਤੁਸੀਂ ਰੁਕ ਲਉਂਦੇ ਉਹਨਾਂ ਦੇ ਕੀ ਕਰਦੇ ਸੀ ਉਹਨਾਂ ਦੇ ਝਾੜੂ ਪੋਚਾ ਕਰਦੇ ਸੀ 9-10 ਸਾਲ ਤੱਕ ਅੱਛਾ ਉਹਨਾਂ ਨੇ 50 ਹਜ਼ਾਰ ਦੀ ਚੋਰੀ ਦਾ ਨਾਮ ਲਾਇਆ ਮੇਰੇ ਅੱਛਾ ਤੇ ਵੀਰ ਜੀ ਮੈਨੂੰ ਚੌਂਕੀ ਚੱਲ ਜਾ ਕੇ ਇਹਨਾਂ ਨੇ ਮੇਰੀ ਇੱਧੀ ਕੁੱਟ ਮਾਰ ਕੀਤੀ ਲਿਓ ਨੇ ਜੈਂਸ ਨੇ ਨੇ ਕੋਟਮਾਰ ਕੀ ਨਹੀਂ ਕੀਤੀ ਬਰਸ ਨੇ ਕੀਤੀ ਹੈ ਜੀ ਚੌਂਕੀ ਚ ਮੇਰੀਆਂ ਤਲੀਆਂ ਤਲੀਆਂ ਉਕੜੀਆਂ ਜਿਨ੍ਹਾਂ ਨੇ ਤੇ ਕੰਨ ਕੰਨ ਮੇਰੇ ਸੁਣ ਜਮਾ ਹੀ ਮੇਰਾ ਸਰੀਰ ਤੋੜਤਾ ਉਹਨਾਂ ਨੇ ਮੈਨੂੰ ਕੰਮ ਜੋ ਗਰੀਬ ਜਮਾਣੀ ਛੱਡਾ ਨਿੱਕੇ ਨਿੱਕੇ ਮੇਰੇ ਤਨ ਜਵਾਕ ਗਏ ਪਰਿਵਾਰ ਨੇ ਜਿਨ੍ਹਾਂ ਨੇ ਫੜਾਇਆ ਉਹਨਾਂ ਨੇ ਤਾਂ ਕੁਛ ਨਹੀਂ ਕੀਤਾ ਤੁਹਾਨੂੰ ਉਹਨਾਂ ਨੇ ਵੀ ਝਕ ਧੱਕੇ ਮਾਰੇ ਕੁੱਟਿਆ ਮਾਰੇ ਘਰੇ ਆਪਦੇ ਕਬਾਰ ਜਿ ਕਰੇ ਉਹਨਾਂ ਦੇ ਕਰਦਾ ਉਹਨਾਂ ਦੇ ਫਿਰ ਦੂਜੇ ਦਿਨ ਕੰਮ ਤੇ ਗਈਆਂ ਉਸ ਤੋਂ ਬਾਅਦ ਉਹਨਾਂ ਨੇ ਪੁਲਿਸ ਸੋਚ ਕਵਾਤਾ ਸੀਗਾ ਜੀ ਅੰਜ ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਆ ਅੱਜ ਮੈਂ ਕਿਰਨ ਜੀ ਸੀ ਗੈਰੀ ਚੇਅਰਮੈਨ ਨੈਸ਼ਨਲ ਦਲਤ ਮਹਾਪੰਚਾਇਤ ਪੰਜਾਬ ਅਸੀਂ ਅੱਜ ਐਸਐਸਪੀ ਬਠਿੰਡਾ ਨੂੰ ਮਿਲੇ ਆ ਮੇਰੇ ਨਾਲ ਜਿਹੜਾ ਪਰਿਵਾਰ ਖੜਾ ਹੈ ਸਾਰਾ ਜੀ ਐਸ ਸੀ ਭਾਈ ਜਰਾ왈ਮੀ ਕੀ ਸਮਾਜ ਨਾਲ ਸੰਬੰਧਿਤ ਹੈ ਇਹ ਲੜਕੀ ਹੈਗੀ ਸੋਨੀਆ ਇਹ ਕਿਸੇ ਦੇ ਘਰੇ ਪਥਰਾਲੇ ਪਿੰਡ ਚ ਸਫਾਈ ਦਾ ਕੰਮ ਕਰਦੀ ਸੀ ਔਰ ਇਹਨਾਂ ਦਾ ਕਹਿਣ ਦਾ ਹੈਗਾ ਪਰਿਵਾਰ ਦਾ ਕਹਿਣਾ ਕਿ ਅਸੀਂ ਘਟੋ ਘਟ 10-15 ਸਾਲ ਤੋਂ ਉਸ ਪਰਿਵਾਰ ਦੇ ਘਰ ਚ ਕੰਮ ਕਰਦੇ ਆਂ 7-8 ਸਾਲ ਤੋਂ ਇਹ ਵੀ بیوی ਉਹਨਾਂ ਦੇ ਘਰੇ ਜਿਹੜਾ ਹੈਗਾ ਸਫਾਈ ਦਾ ਕੰਮ ਕਰਦੀ ਸੀ ਤਾਂ ਪਿਛਲੇ ਦਿਨੀ ਇਹਨਾਂ ਦੇ ਪਰਿਵਾਰ ਨੇ 50000 ਰੁਪਿਆ ਚੋਰੀ ਦਾ ਇਲਜ਼ਾਮ ਇਹਦੇ ਸੋਨੀਆ ਤੇ ਲਾਇਆ ਤੋਂ ਇਹਨਾਂ ਦਾ ਦੱਸਣਾ ਕਿ ਪਹਿਲਾਂ ਉਹਨਾਂ ਦੇ ਸਾਰੇ ਪਰਿਵਾਰ ਨੇ ਇਹਦੀ ਘਰੇ ਘੁਟਮਾਰ ਕੀਤੀ ਘਰੇ ਘੁਟਮਾਰ ਕਰਨ ਤੋਂ ਬਾਅਦ ਇਹਨਾਂ ਨੂੰ ਚੌਕੀ ਪਥਰਾਲੇ ਇਹਨੂੰ ਫੜਾ ਦਿੱਤਾ ਗਿਆ ਔਰ ਮੈਂ ਹੈਰਾਨ ਹਾਂ ਇਸ ਗੱਲ ਦੇ ਕਿ ਬਟਿੰਡਾ ਪੁਲਿਸ ਇਨੀ ਨਿਰਦਈ ਹੋ ਗਈ ਕਿਸਦਾ ਡਰ ਨਹੀਂ ਹੈ ਕਿਸਦਾ ਕੋਈ ਕੰਟਰੋਲ ਨਹੀਂ ਹੈ ਕਿਉਂ ਚੌਕੀ ਇਨਚਾਰਜ ਨੇ ਇਸ ਬੀਬੀ ਨੂੰ ਲੰਮਿਆਂ ਪਾ ਕੇ ਇਹਦੇ ਉੱਪਰ ਇੱਕ ਮੁਲਾਜ਼ਮ ਨੂੰ ਬਿਠਾ ਕੇ ਇਹਦੀਆਂ ਪੈਰਾਂ ਦੀਆਂ ਤਲੀਆਂ ਨੂੰ ਕੁੱਟਿਆ ਔਰ ਤੁਸੀਂ ਦੇਖ ਸਕਦੇ ਹੋ ਇਹ ਵੀਡੀਓਜ਼ ਵੀ ਦਿਖ ਰਿਹਾ ਹੋਣਾ ਹੈ ਕਿ ਇਹਦੇ ਪੈਰ ਧਰਤੀ ਦੇ ਥੱਲੇ ਨਹੀਂ ਲੱਗ ਰਹੇ ਅੱਜ ਐਸਐਸਪੀ ਬਠਿੰਡਾ ਨੂੰ ਮਿਲਣ ਵਾਸਤੇ ਆਏ ਆ ਤੇ ਐਸਐਸਪੀ ਬਠਿੰਡਾ ਨੂੰ ਮਿਲਣ ਵਾਸਤੇ ਵੀ ਉਹਦਾ ਜਿਹੜਾ ਘਰ ਵਾਲਾ ਹੈ ਉਹਨੂੰ ਗੋਦ ਚ ਚੱਕ ਕੇ ਲੈ ਕੇ ਆਇਆ ਇਹ ਸਾਰਾ ਪਰਿਵਾਰ ਇਹਨਾਂ ਦੁਖੀ ਹੈ ਔਰ ਪਿਛਲੇ 3-4 ਦਿਨਾਂ ਦੀ ਇਹ ਘਟਨਾ ਹੈਗੀ ਵਾਪਰੀ ਇਹ ਸਰਕਾਰੀ ਹਸਪਤਾਲ 'ਚ ਦਾਖਲ ਰਏ ਬਠਿੰਡਾ ਪੁਲਿਸ ਦੇ ਕੰਨ ਤੋਂ ਜੂ ਨਹੀਂ ਸਰਕੀ ਹਲੇ ਤੱਕ ਔਰ ਬੜੀ ਹੈਰਾਨੀ ਵਾਲੀ ਗੱਲ ਇਹ ਹੈ ਕਿ ਜਿਹੜੀ ਜਿੱਥੇ ਕਾਰਵਾਈ ਕਰਨੀ ਬਣਦੀ ਹੁੰਦੀ ਹੈ ਉੱਥੇ ਤਾਂ ਹੁੰਦੀ ਨਹੀਂ ਆਹ ਧਰਸਿੰਗ ਵਾਲਾ ਪਿੰਡ ਅਸੀਂ ਦੇਖਿਆ ਕਿ 7-8 ਘਰਾਂ ਨੂੰ ਅੱਗ ਲਾਤੀ ਹੋਰ ਬਹੁਤ ਸਾਰੇ ਮਸਲੇ ਰੋਜ਼ ਵਾਪਰਦੇ ਐ ਪਰ ਜਿਹੜੇ ਗਰੀਬ ਵਿਚਾਰੇ ਸਵਾਈ ਦਾ ਕੰਮ ਕਰਦੇ ਐ ਇਹਨਾਂ ਨੂੰ ਕੁੱਟਮਾਰ ਕਰਨਾ ਔਰ ਜਿਨ੍ਹਾਂ ਦੇ ਘਰੇ ਕੰਮ ਕਰਦੇ ਆ ਉਹਨਾਂ ਬਲੋ ਇਹਨਾਂ ਨੂੰ ਜਾਤੀਸੂਚਕ ਸ਼ਬਦ ਬੋਲਣਾ ਭੰਗੀ ਚੂੜੇ ਤੱਕ ਦੇ ਇਦਾਂ ਦੇ ਸ਼ਬਦ ਬੋਲ ਕੇ ਇਸ ਜਿਹੜਾ ਭਾਈਚਾਰੇ ਨੂੰ ਸਮੁੱਚ ਨੂੰ ਅਪਮਾਨਿਤ ਕਰਨਾ ਤੇ ਅਸੀਂ ਇਹ ਐਸਐਸਪੀ ਬਠਿੰਡਾ ਨੂੰ ਮਿਲ ਕੇ ਹੁਣ ਆਏ ਆ ਐਸਐਸਪੀ ਬਠਿੰਡਾ ਨੇ ਐਸਪੀ ਤੇ ਇੱਕ ਵੋਮੈਨ ਐਸਐਚਓ ਦੀ ਡਿਊਟੀ ਲਈ ਹੈ ਤੇ ਉਹਨਾਂ ਨੇ ਕਿਹਾ ਕਿ ਜਲਦੀ ਅਸੀਂ ਇਨਸਾਬ ਦੇਵਾਂਗੇ ਮੈਂ ਕਿਰਨਜੀਤ ਸਿੰਘ ਹੈਰੀ ਗੱਲ ਸਪਸ਼ਟ ਕਹਿ ਦਰਾ ਚਾਹਣਾ ਕਿ ਸਭ ਤੋਂ ਪਹਿਲਾਂ ਤੁਰੰਤ ਐਫਆਈਆਰ ਦਰਜ ਜਿਹੜੀ ਹੈ ਕਰਨੀ ਚਾਹੀਦੀ ਹੈ ਐਸਸੀਐਸਟੀ ਐਕਟ ਦੇ ਤਹਿਤ ਪਰਚਾ ਦਰਜ ਕਰਕੇ ਉਹਨਾਂ ਨੂੰ ਦੋਸ਼ੀਆਂ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ ਤੇ ਇਸ ਮਾਮਲੇ ਦੀ ਡੂੰਘਾਈ ਨਾਲ ਪੜਤਾਲ ਹੋਣੀ ਚਾਹੀਦੀ ਹੈ ਜੇਕਰ ਦੋਸ਼ੀਆਂ ਦੇ ਖਰਾਬ ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਇਹ ਪਰਿਵਾਰ ਦੇ ਨਾਲ ਨੈਸ਼ਨਲ ਅਧਾਲਤਾਂ ਮਾਂ ਪੰਚਾਇਤ ਡੋਮਾ ਪ੍ਰਿਸੰਗ ਇਵਨ ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਮਨਿੰਦਰ ਸਿੰਘ ਰਾਜਾ ਬੜਿੰਗ ਨੂੰ ਵੀ ਮੈਂ ਇਸ ਮਾਮਲੇ ਦੀ ਜਾਣਕਾਰੀ ਦਵਾਂਗੇ ਅਸੀਂ ਕਿ ਇਹ ਨੂੰ ਬਿਲਕੁਲ ਦੋਸ਼ੀਆਂ ਨੂੰ ਬਖਸ਼ਿਆ ਨਹੀਂ ਜਾਊਗਾ ਔਰ ਜਿਹੜੇ ਪੁਲਿਸ ਅਧਿਕਾਰੀ ਨੇ ਚੌਂਕੀ ਇਰਚਾਰਜ ਨੇ ਕੁੱਟਮਾਰ ਕੀਤੀ ਹੈ ਇੰਨੀ ਬੁਰੀ ਤਰ੍ਹਾਂ ਉਹਦੇ ਖਿਲਾਫ ਵੀ ਐਸਐਸਓ ਦਾ ਪਰਚਾ ਤੇ ਤੁਰੰਤ ਉਹਦੇ ਖਿਲਾਫ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਣੀ ਬਣਦੀ ਹੈ ਇੱਥੇ ਮੇਰੀ ਗੱਲ ਸਮਝ ਆਉਂਦੀ ਹੈ ਇਹ ਪਰਿਵਾਰ ਦਾ ਕਹਿਣਾ ਹੈ ਕਿ ਪਿੰਡ ਦੇ ਜਿਹੜੇ ਮੌਜੂਦ ਬੰਦੇ ਇਹਨਾਂ ਦੀ ਮਦਦ ਤੇ ਆਏ ਆ ਉਹਨਾਂ ਦਾ ਕਹਿਣਾ ਹੈ ਇਹ ਮਾਮਲੇ ਦਾ ਡੀਐਸਪੀ ਨੂੰ ਵੀ ਪਤਾ ਹੈ ਪਰ ਇਹਦੇ باوجود ਵੀ ਤਿੰਨ ਚਾਰ ਦਿਨਾਂ ਤੋਂ ਕੋਈ ਕਾਰਵਾਈ ਨਹੀਂ ਹੋ ਰਹੀ ਐਸਐਸਪੀ ਸਾਹਿਬ ਨੂੰ ਮਿਲੇ ਆ ਕਾਰਵਾਈ ਹੁੰਦੀ ਹੈ ਨਹੀਂ ਹੁੰਦੀ ਉਸ ਹਿਸਾਬ ਨਾਲ ਅਗਲਾ ਐਕਸ਼ਨ ਜਿਹੜਾ ਹੈ ਨੈਸ਼ਨਲ ਦਲਤ ਮਹਾਪੰਚਾਇਤ ਵੱਲੋਂ ਨਿਕਾਂਗੇ ਮੈਂ ਸਮੁੱਚੀਆਂ ਦਲਤ ਜਥੇਬੰਦੀਆਂ ਨੂੰ ਅਪੀਲ ਕਰੂੰਗਾ ਕਿ ਆਓ ਬਠਿੰਡਾ ਪੁਰਸ ਦੇ ਇਸ ਦਲਤ ਵਿਰੋਧੀ ਘਟਿਆ ਬਤੀਰੇ ਦੇ ਖਿਲਾਫ ਤਿੱਖਾ ਸੰਘਰਸ਼ ਵਿੜੀਏ ਅਜੀ ਪਠਰਾਲੇ ਦੀ ਇੱਕ ਲੇਡੀ ਮੇਰੇ ਕੋਲ ਕੰਪਲੇਨਟ ਕਰਕੇ ਗਈ ਹੈ ਕਿ ਉਹ ਜਨਾ ਤੇ ਘਰ ਕੰਮ ਕਰਦੀ ਸੀ ਉਹਨਾਂ ਨੇ ਤੇ ਲੋਕਲ ਪੁਲਿਸ ਚੌਂਗੀ ਪਥਰਾਲੇ ਤੇ ਅਲੀਗੇਸ਼ਨ ਦਾਈ ਹੈ ਵੀ ਮੈਨੂੰ ਮਾਰਿਆ ਘੁੱਟਿਆ ਗਿਆ ਤੇ ਮੈਂ ਡੀਐਸਪੀ ਦਿਹਾਤੀ ਤੋਂ ਵੀ ਰਿਪੋਰਟ ਲਈਏ ਉਹਨਾਂ ਦੇ ਵਰਜਨ ਹੈ ਕਿ ਜਿਹੜੇ ਜਿਨ੍ਹਾਂ ਦੇ ਘਰੇ ਕੰਮ ਕਰਦੀ ਸੀ ਉਹਨਾਂ ਨੇ ਪਹਿਲਾਂ ਕੰਪਲੇਂਟ ਦਿੱਤੀ ਕਿ 8-9 ਸਾਲਾਂ ਤੋਂ ਸਾਡੇ ਘਰ ਕੰਮ ਕਰਦੀ ਸੀ ਤੇ ਉਹਨਾਂ ਦੀ ਅਲੀਗੇਸ਼ਨ ਸੀ ਕਿ 50 ਹਜ਼ਾਰ ਇਹਨਾਂ ਨੇ ਮਿਸਪਲੇਸ ਕੀਤੇ ਜੋ ਉਹਨਾਂ ਨੇ ਸ਼ਾਇਦ ਫੁਟੇਜ ਵੀ ਦਿੱਤੀ ਹੈ ਔਰ ਉਸ ਤੋਂ ਇਲਾਵਾ ਇਹ ਐਲইডি ਮੇਰੇ ਕੋਲ ਆਜੀ ਪੇਸ਼ ਹੋਈ ਹੈ ਬਟ ਸਿንስ ਦੇ ਵਾਂਟਿਡ ਕਿ ਸਾਨੂੰ ਲੋਕਲ ਪੁਲਿਸ ਤੋਂ ਨਹੀਂ ਕਰਾਣੀ ਆਪਣੀ ਇਨਵੈਸਟੀਗੇਸ਼ਨ ਤਾਂ ਮੈਂ ਐਸਪੀ ਪਬੀ ਆਰ ਮਹਿਲਾ ਪੁਲਿਸ ਸਟੇਸ਼ਨ ਦੀ ਐਸਐਚਓ ਨੂੰ ਮਾਰਕ ਕੀਤੀ ਹੈ ਤੇ ਇਹ ਜੋ ਫੈਕਟਸ ਹੋਣਗੇ ਉਸ ਤੇ ਅਪੋਰਡਿੰਗ ਅਸੀਂ ਕਾਰਵਾਈ ਕਰਾਂਗੇ ਜੀਡੀਐਸਟੀ ਇਹਾਂ ਦੀ ਕੱਲੀਆਂ ਬਹੁਤ ਬੇਰੈਗੂਲਰ ਕਿਉਂਕਿ ਇਨਚ ਆਫ ਫੁੱਟ ਮਾਰਕ ਹਾਂਜੀ ਉਹਦੇ ਅਲੀਗੇਸ਼ਨ ਇਹੀ ਆ ਪਰ ਡੀਐਸਪੀ ਦਿਹਾਤੀ ਨੇ ਮੈਨੂੰ ਕੰਟਰੀ ਰਿਪੋਰਟ ਦਿੱਤੀ ਹੈ ਬਟ ਇਸ ਕਰਕੇ ਮੈਂ ਇੰਡੀਪੈਂਡੈਂਟ ਦੋ ਅਫਸਰਾਂ ਦੀ ਡਿਊਟੀ ਲਈ ਹੈ ਜੋ ਵੀ ਕਾਰਵਾਈ ਹੋਏਗੀ ਅਕੋਰਡਿੰਗਲੀ ਅਸੀਂ ਐਕਸ਼ਨ ਲਵਾਂਗੇ